ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਅੱਜ ਦਾ ਜਿਹੜਾ ਸਾਡਾ ਇਹ ਵਲੌਗ ਆ YouTube ਤੇ, ਇਹ ਸਾਡੇ ਪਿੰਡ ਨਗਰ ਕੀਰਤਨ ਨਿਕਲ ਰਿਹਾ ਆ ਉਸ ਗੁਰੂ ਘਰ ਤੋਂ। ਸਾਡੇ ਪਿੰਡ ਦੋ ਗੁਰੂ ਘਰ ਨੇ, ਇਹ ਪੁਰਾਤਨ, ਇੱਕ ਆਗਿਆ ਪ੍ਰਕਾਸ਼, ਤੇ ਇਸ ਗੁਰੂ ਘਰ ਤੋਂ ਨਗਰ ਕੀਰਤਨ ਅੱਜ ਨਿਕਲੂਗਾ। ਤੇ ਮੈਂ ਵਿੱਚ ਵਿੱਚ ਇਹਦੇ ਤੁਹਾਨੂੰ ਮੈਂ ਦਿਖਾਊਂਗਾ ਕਲਿੱਪਸ, ਹਾਂ ਹਾਂ ਹਾਂ।
ਥੋੜੇ ਛੋਟੇ ਕਲਿੱਪਸ ਥੋੜੇ ਜਿਹੇ ਆਪਾਂ ਐਡ ਕਰ ਲਾਂਗੇ ਨਾਲ। ਹਾਂਜੀ।
ਤੇ ਇਹ ਗੁਰੂ ਘਰ ਜਿਹੜਾ ਆ, ਇਹ ਸਾਡੇ ਪਿੰਡ ਦੀ ਰੂਹ ਆ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਸਾਡੇ ਪੁਰਖਿਆਂ ਦੇ ਪੁਰਖਿਆਂ ਨੇ ਵੀ ਇੱਥੇ ਭਗਤੀ ਕੀਤੀ ਹੋਈ ਆ, ਇਸ ਧਰਤੀ ਦੇ ਉੱਤੇ ਮੱਥਾ ਟੇਕਿਆ ਹੋਇਆ। ਗੁਰੂ ਗ੍ਰੰਥ ਸਾਹਿਬ ਉਸ ਟਾਈਮ ਦੇ ਇਸ ਧਰਤੀ ਤੇ ਵਿਰਾਜਮਾਨ ਨੇ ਜਦੋਂ ਦਾ ਇਹ ਸਾਡਾ ਪਿੰਡ ਵਸਿਆ ਆ। ਤੇ ਮੈਂ ਪਰਸਨਲੀ ਵੀ ਜਦੋਂ ਕੋਈ ਔਖੀ ਘੜੀ ਆਉਂਦੀ ਆ ਤੇ ਇੱਥੇ ਜਦੋਂ ਅਰਦਾਸ, ਆਲਮੋਸਟ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਵੀ। ਤੇ ਦੂਜਾ ਇਹਦੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਆ, ਇਹਦੇ ਨਾਲ ਖੂਹ ਵੀ ਹੁੰਦਾ ਸੀ ਤੇ ਸਾਰਾ ਸਾਡਾ ਸਾਰਾ ਪਿੰਡ ਜਿਹੜਾ ਉਹ ਖੂਹ ਤੋਂ, ਜਿੱਦਾਂ ਪੁਰਾਣੇ ਟਾਈਮਾਂ 'ਚ ਪਿੰਡਾਂ 'ਚ ਆਹ ਜਾਂ ਮੈਨੂੰ ਮੇਰੇ ਬਜ਼ੁਰਗਾਂ ਨੇ ਦੱਸੀ ਵੀ ਉੱਥੇ ਖੂਹ ਸੀਗਾ, ਉਹ ਖੂਹ 'ਚੋਂ ਲੋਕੀ ਪਾਣੀ ਭਰਨ ਵੀ ਜਾਂਦੇ ਸੀ ਜਾਂ ਆਪਣੇ ਜੋ ਵੀ ਹੈ ਨਾ ਪਹਿਲਾਂ।
ਹਾਂ, ਮੈਨੂੰ ਸਟੋਰੀ ਤੁਸੀਂ ਦੱਸੀ ਸੀ। ਹਾਂ। ਹੂੰ। ਹੂੰ।
ਤੇ ਇਹ ਜਿਹੜਾ ਗੁਰੂ ਘਰ ਆ ਸਾਡਾ, ਮੈਂ ਫਿਰ ਦੱਸਦਾ ਵੀ ਇਹ ਜਦੋਂ ਦਾ ਸਾਡਾ ਪਿੰਡ ਵਸਿਆ ਆ ਉਸ ਟਾਈਮ ਦਾ ਆ, ਤੇ ਅੱਜ ਵੀ ਸੰਗਤ ਜਿਹੜੀ ਆ ਰੂਹ ਨਾਲ ਜੁੜੀ ਹੋਈ ਆ। ਤੇ ਇਸ ਗੁਰੂ ਘਰ ਦੇ ਨਗਰ ਕੀਰਤਨ ਦੀਆਂ ਤੁਹਾਨੂੰ ਝਲਕੀਆਂ ਜਿਹੜੀਆਂ ਆਪਾਂ ਆਪਣੇ ਵਲੌਗ 'ਚ ਦਿਖਾਵਾਂਗੇ। ਤੇ ਮੈਂ ਖੁਦ ਦੇਖਦਾ ਹੁੰਦਾ ਸੀ ਜਦੋਂ ਕਿਸੇ ਵੀ ਪਿੰਡ ਦੇ ਨਗਰ ਕੀਰਤਨ, ਕਿਉਂਕਿ ਮਹਾਰਾਜ ਦੀ ਸਵਾਰੀ ਜਦੋਂ ਨਗਰ 'ਚ ਘੁੰਮਦੀ ਆ ਸੰਗਤਾਂ, ਤੇ ਬੜਾ ਮਨ ਖੁਸ਼ ਹੁੰਦਾ ਹੁੰਦਾ ਸੀ ਦੇਖ ਕੇ। ਤੇ ਅੱਜ ਮੈਨੂੰ ਇਹ ਖੁਸ਼ੀ ਆ ਕਿ ਮੈਂ ਖੁਦ ਵਲੌਗ ਬਣਾ ਕੇ ਤੇ ਤੁਹਾਡੇ ਤੱਕ ਇਹ ਚੀਜ਼ ਡਿਲੀਵਰ ਕਰਨ ਜੋਗਾ ਹੋ ਗਿਆ ਆ। ਤੇ ਚਲੋ ਦੇਖਦੇ ਹਾਂ ਜੀ ਆਪਾਂ ਬਾਬਾ ਜੀ ਦਾ ਆਸਰਾ ਲੈ ਕੇ ਤੁਹਾਨੂੰ ਕਲਿੱਪ ਛੋਟੇ ਛੋਟੇ ਜਿਹੜੇ ਆ ਉਹ ਮੈਂ ਪਾਉਣਾ ਹੈ ਵੀਡੀਓ 'ਚ। ਲੈ ਜੀ, ਇਹ ਜੀ ਕਿਰਪਾ ਜੀ ਸਾਡੇ ਨਗਰ ਤੇ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਜੁੜੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹਨਾਂ ਵੱਲੋਂ ਸੌ ਰੁਪਇਆ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ। ਸਤਿਗੁਰੂ ਚੜ੍ਹਦੀਆਂ ਕਲਾ ਕਰਨ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਥੇ ਸਾਬਕਾ ਸੈਕਟਰੀ ਵੱਲੋਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਨੀ ਆਪਾਂ ਸਾਰਿਆਂ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਵੱਲੋਂ ਪੰਜ ਸੌ ਰੁਪਇਆ, ਕੁਲਦੀਪ ਸਿੰਘ ਜੀ ਉਹਨਾਂ ਵੱਲੋਂ ਪੰਜ ਸੌ ਰੁਪਇਆ ਤੇ ਨਾਲ ਦੋ ਸੌ ਰੁਪਇਆ ਅਰਦਾਸ ਭੇਟਾ ਮਾਇਆ ਸੇਵਾ ਕੀਤੀ। ਪਾਤਸ਼ਾਹ ਕਿਰਪਾ ਕਰਨੀ, ਪਰਿਵਾਰਾਂ ਦੀ ਕੀਤੀ ਹੋਈ ਸੇਵਾ ਘਾਲ ਸਾਹਿਬ ਹੋਵੇ, ਸਾਰੇ ਪਰਿਵਾਰ ਨੂੰ ਤਰੱਕੀਆਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨੀ। ਨਾਮ ਬਾਣੀ ਨਾਲ ਪਿਆਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ।
ਆਓ ਆਪਾਂ ਸਾਰੇ ਅਰਦਾਸ ਵਿੱਚ ਜੁੜੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਆਪ ਜੀਆਂ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਜੀਆਂ ਦੇ ਅੱਜ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਨਗਰ ਕੀਰਤਨ ਦੀ ਰਮਤਾ ਸ਼ੁਰੂਆਤ ਹੋਈ। ਸੁੱਖ ਖਜ਼ਾਨੇ ਭਰਪੂਰ ਕਰਨੇ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾ, ਸੁੱਖ ਸ਼ਾਂਤੀ ਦਾ ਜੀਵਨ, ਬੱਚਿਆਂ ਨੂੰ ਦੇਸਾਂ ਪ੍ਰਦੇਸਾਂ ਵਿੱਚ ਚੜ੍ਹਦੀਆਂ ਕਲਾ ਕਰਨੀਆਂ, ਮਾਸਟਰ ਸੋਹਣ ਸਿੰਘ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਖੰਡੇ ਕੀ ਵੇਲਾ ਖੰਡੇ ਕੀ ਵੇਲਾ ਖੰਡੇ ਕੀ ਵੇਲਾ ਖੰਡੇ ਕੀ ਵੇਲਾ ਬਾਬਾ ਗੋਬਿੰਦ ਸਿੰਘ ਜੀ, ਬਾਬਾ ਗੋਬਿੰਦ ਸਿੰਘ ਜੀ, ਬਾਬਾ ਗੋਬਿੰਦ ਸਿੰਘ ਜੀ।
ਆਓ ਆਪਾਂ ਸਾਰੇ ਅਰਦਾਸ ਵਿੱਚ ਜੁੜੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਆਪ ਜੀਆਂ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਜੀਆਂ ਦੇ ਅੱਜ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਨਗਰ ਕੀਰਤਨ ਦੀ ਰਮਤਾ ਸ਼ੁਰੂਆਤ ਹੋਈ। ਸੁੱਖ ਖਜ਼ਾਨੇ ਭਰਪੂਰ ਕਰਨੇ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾ, ਸੁੱਖ ਸ਼ਾਂਤੀ ਦਾ ਜੀਵਨ, ਬੱਚਿਆਂ ਨੂੰ ਦੇਸਾਂ ਪ੍ਰਦੇਸਾਂ ਵਿੱਚ ਚੜ੍ਹਦੀਆਂ ਕਲਾ ਕਰਨੀਆਂ, ਮਾਸਟਰ ਸੋਹਣ ਸਿੰਘ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਖੰਡੇ ਕੀ ਵੇਲਾ ਖੰਡੇ ਕੀ ਵੇਲਾ ਖੰਡੇ ਕੀ ਵੇਲਾ ਖੰਡੇ ਕੀ ਵੇਲਾ ਬਾਬਾ ਗੋਬਿੰਦ ਸਿੰਘ ਜੀ, ਬਾਬਾ ਗੋਬਿੰਦ ਸਿੰਘ ਜੀ, ਬਾਬਾ ਗੋਬਿੰਦ ਸਿੰਘ ਜੀ।
ਬੇਨਤੀ ਸਾਰੀ ਸੰਗਤ ਅੱਗੇ ਨਾਲ ਚਾਹ ਦਾ ਲੰਗਰ ਵੀ ਆ, ਕੇਲੇ ਛਕ ਕੇ ਉਤੋਂ ਚਾਹ। ਚਲੋ ਵਾਹਿਗੁਰੂ ਜੀ, ਅੱਜ ਗੱਜ ਵੱਜ ਕੇ ਬੋਲੋ ਥੋੜੇ, ਲੰਗਰ ਇਹਨਾਂ ਕਾਹਦਾ ਛਕਣਾ, ਕਿਉਂਕਿ ਲੰਗਰ ਬੰਦਾ ਸਿੰਘ ਜੀ ਉਹਨਾਂ ਵੱਲੋਂ ਪੰਜ ਸੌ ਰੁਪਇਆ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ, ਕਿਰਪਾ ਕਰਨੀ ਪਾਤਸ਼ਾਹ ਜੀ, ਚੜ੍ਹਦੀਆਂ ਕਲਾ ਕਰਨੀਆਂ। ਥਾਣੇਦਾਰ ਸਰਦਾਰ ਤਲਜਿੰਦਰ ਸਿੰਘ ਜੀ ਉਹਨਾਂ ਵੱਲੋਂ ਪੰਜ ਸੌ ਰੁਪਇਆ। ਮਹਾਂ ਸਿੰਘ ਜੀ।
ਜਿਨ੍ਹਾਂ ਨੇ ਸੰਗਤਾਂ ਦੀ ਚਾਹ ਸਮੋਸੇ ਨਾਲ ਸੇਵਾ ਕੀਤੀ ਹੈ, ਨਾਲ ਹੀ ਮਾਇਆ ਦੇ ਨਾਲ ਵੀ ਸੇਵਾ ਕੀਤੀ ਹੈ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਹੋਰ ਵੀ ਸੰਗਤਾਂ
ਗੁਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ।
ਚਾਚਾ, ਤੇਰਾ ਪਕੌੜਿਆਂ ਵੱਲ ਧਿਆਨ ਜ਼ਿਆਦਾ ਤੇ ਨਗਰ ਕੀਰਤਨ ਵੱਲ ਤੇਰਾ ਧਿਆਨ ਹੀ ਨਹੀਂ।
ਭਾਣੇ ਵਾਹਿਗੁਰੂ ਜੀ ਕਾ ਖਾਲਸਾ। ਸਰਦਾਰ ਪਰਮਿੰਦਰ ਸਿੰਘ ਜੀ ਪੁੱਤਰ ਸਰਦਾਰ ਸੁਲੱਖਣ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਪੰਜ ਸੌ ਰੁਪਏ। ਸਰਦਾਰ ਹਰਬੰਸ ਸਿੰਘ ਜੀ ਸ਼ਾਹ, ਉਹਨਾਂ ਵੱਲੋਂ ਪੰਜ ਸੌ ਰੁਪਏ। ਸਰਦਾਰ ਵਾਹਿਗੁਰੂ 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 ਸਤਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਸਤਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਚੜ੍ਹਦੀ ਕਲਾ ਦੀ ਅਰਦਾਸ ਸੌ ਰੁਪਈਆ, ਪੋਤਾ ਪੋਤਰੀ ਦੀ ਚੜ੍ਹਦੀ ਕਲਾ ਦੀ ਅਰਦਾਸ ਸੌ ਰੁਪਈਆ, ਉਹਨਾਂ ਬਾਬਾ ਜੀ ਦੇ ਦੋ ਸੌ ਦੋ ਸੌ ਰੁਪਈਆ, ਮਾਤਾ ਪਿਤਾ ਦੀ ਯਾਦ ਤੇ।
ਮੋਰੋ ਪਰਵਾਰਾ ਸੁਖੀ ਬਸੈ, ਸੁਖੀ ਬਸੈ ਮੋਰੋ ਪਰਵਾਰਾ ਸੁਖੀ ਬਸੈ। ਕਰੀਐ ਤੁਮੈ ਛਾਡ ਕੋਈ ਅਵਰ ਨ ਧਿਆਉ, ਜੋ ਵਰ ਚਾਹੋ ਸੋ ਤੁਮ ਤੇ ਪਾਉ। ਪੂਰਨ ਹੋਏ ਤੁਮੈ ਛਾਡ ਕੋਈ ਅਵਰ ਨ ਧਿਆਉ, ਜੋ ਵਰ ਚਾਹੋ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤੁਮ ਸਭ ਸੱਚੇ ਹੋ ਰਾਖ ਲਹੋ ਮੋਹਿ ਰਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਜਮਨ ਆਪ ਸਵਾਰੇ।
ਲਓ ਜੀ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਨਗਰ ਨੂੰ ਪਵਿੱਤਰ ਕਰਕੇ ਤੇ ਆਪਣੇ ਪਾਵਨ ਸਥਾਨ ਤੇ ਪਹੁੰਚ ਗਏ ਆ ਤੇ ਆਪਾਂ ਵੀ ਤੁਹਾਡੇ ਕੋਲ ਹੁਣ ਇਜਾਜ਼ਤ ਲੈਂਦੇ ਆ। I hope ਕਿ ਤੁਹਾਨੂੰ ਸਾਡਾ ਇਹ ਵਲੌਗ ਪਸੰਦ ਆਇਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਸਭ ਦਾ ਭਲਾ ਕਰੇ।